ਲੁੱਕ ਦੇ ਵਿੱਚ ਜਾਂ ਬੱਜਰੀ ਦੇ ਵਿੱਚ ਪਹਿਲੀ ਵਾਰੀ ਵੇਖਿਆ ਘਾਹ, ਜਾਂ ਤੇ ਮਟੀਰੀਅਲ ਭੈੜਾ ਪਾਇਆ ਇਹਨਾਂ ਨੇ ਜਾਂ ਮਟੀਰੀਅਲ ਹਲਕਾ ਲਾਤਾ, ਮਤਲਬ ਵੀ ਪਤਲਾ ਪਾਤਾ, ਤਾਂ ਇਹਦੇ ਵਿੱਚ ਘਾਹ ਉੱਗਾ।
ਤੇ ਸਾਡੇ ਧਿਆਨ ਦੇ ਵਿੱਚ ਕੁਝ ਰਾਹਗੀਰਾਂ ਨੇ ਦੱਸਿਆ ਕਿ ਵੀ ਸੜਕ ਦੇ ਵਿੱਚ ਵੀ ਘਾਹ ਉੱਗਿਆ ਸੀ, ਇਹ ਗੱਲ ਸੱਚ ਹੈ?
ਹਾਂਜੀ, ਹਾਂਜੀ।
ਇਹ ਫਿਰ ਕਿਵੇਂ ਉਹਨੂੰ ਇਹਨਾਂ ਨੇ ਫਿਰ ਦੁਬਾਰਾ ਉੱਤੇ ਕੋਈ ਮਟੀਰੀਅਲ ਪਾਇਆ?
ਹਾਂਜੀ, ਇਹ ਰੀਪਲੇਸ ਮਤਲਬ ਦੁਬਾਰੇ ਕੀਤਾ ਇਹਨਾਂ ਨੇ, ਮਤਲਬ ਉੱਤੇ ਮਟੀਰੀਅਲ।
ਅੱਛਾ, ਸੜਕ ਬਣਾਉਣ ਤੋਂ ਬਾਅਦ ਜਦੋਂ ਘਾਹ ਉੱਗਾਇਆ ਤਾਂ ਉਹਦੇ ਉੱਤੇ ਦੁਬਾਰਾ ਫਿਰ ਇਹਨਾਂ ਨੇ ਮਟੀਰੀਅਲ ਪਾਇਆ?
ਹਾਂਜੀ, ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ ਕਿ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਹਦੀ?
ਬਿਲਕੁਲ ਜੀ, ਬਿਲਕੁਲ।
ਜੀ। ਇੱਥੇ ਤੇ ਜਦੋਂ ਅਸੀਂ ਆ ਕੇ ਸੜਕ ਦੇ ਦੇਖਿਆ ਤਾਂ ਸਾਡੇ ਆਪਣੇ ਵਹੀਕਲ ਖੜਾਣ ਤੇ ਹੀ ਸੜਕ ਦਾ ਜਿਹੜਾ ਉਹਦੇ ਤੇ ਮਟੀਰੀਅਲ ਪਾਇਆ ਹੋਇਆ ਹੈ, ਲੁੱਕ ਪਾਈ ਹੈ, ਉਹ ਵੀ ਉਖੜਨ ਲੱਗ ਪਈ ਹੈ। ਤੁਹਾਨੂੰ ਦਿਖਾਉਂਦੇ ਹਾਂ, ਉਖੜੀ ਹੋਈ ਆ ਜਿਹੜੀ ਸੜਕ ਦੇ ਉੱਤੇ ਲੁੱਕ ਉਖੜ ਰਹੀ ਹੈ। ਤੁਸੀਂ ਵੇਖ ਸਕਦੇ ਹੋ ਦਾਨੀਪੁਰ ਤੋਂ ਖਾਨਪੁਰ ਗਾੜੀਆਂ ਨੂੰ ਜਾਂਦੀ ਸੜਕ, ਜੋ ਸੜਕ ਦੇ ਸਾਈਡਾਂ ਤੇ ਦੋਵਾਂ ਪਾਸੇ ਘਾਹ ਉੱਗਿਆ ਹੋਇਆ ਹੈ ਤੇ ਉਹਨਾਂ ਦੱਸਿਆ ਕਿ ਇਹ ਸੜਕ ਦੇ ਵਿਚਕਾਰ ਵੀ ਉੱਗਿਆ ਸੀ ਤੇ ਦੁਬਾਰਾ।